ਸਟੂਡੀਓ 'ਚ ਬੈਠੇ ਆ, ਕਹਿ ਲਓ ਕਿ ਹਨਾ, ਥੋੜਾ ਜਿਹਾ ਕੰਮ ਪੈਂਡਿੰਗ ਆ ਸਟੂਡੀਓ ਦਾ, ਉਹਨੂੰ ਅੱਜ ਸਾਰਾ ਮਤਲਬ ਦੇਖ ਰਹੇ ਆ ਕਿ ਕੀ ਕਮੀ ਆ ਰਹੀ ਆ, ਕੀ ਨਹੀਂ ਕਮੀ, ਹਨਾ, ਸਭ ਕੁਝ।
ਮਤਲਬ ਆਖਰੀ ਟੱਚ ਜਿਹੜਾ ਦਿੱਤਾ ਜਾ ਰਿਹਾ।
ਹੁਣ ਆਖਰੀ ਟੱਚ ਦਿੱਤਾ ਜਾ ਰਿਹਾ ਵਾ ਤੇ ਜਿਹੜਾ ਕੰਮ ਪੈਂਡਿੰਗ ਆ ਸਾਡਾ ਫਿਲਹਾਲ, ਉਹ ਵੀ ਹੋ ਜਾਊਗਾ, ਬਹੁਤ ਜਲਦ ਹੋ ਜਾਊਗਾ, ਹਨਾ।
ਹਾਂ, ਮਤਲਬ ਕਾਫੀ ਜਿਹੜਾ ਆਪਾਂ ਕੀਤਾ ਹੈ ਆਪਣੇ ਵੱਲੋਂ ਪ੍ਰਬੰਧ ਵੀ ਚਲੋ ਯਾਰ ਵਧੀਆ ਇੱਕ ਸ਼ੂਟ ਹੋਵੇ, ਹਨਾ।
ਵਧੀਆ ਹੋ ਰਹੀ ਨਾ।
ਤੇ ਇਹਦੇ 'ਚ ਏਦਾਂ ਆ, ਬਈ ਜਦੋਂ ਕਰਨਾ ਫਿਰ ਢੰਗ ਨਾਲ ਕਰਨਾ ਚਾਹੀਦਾ।
ਮੱਖੀ ਜਿਹੀ ਬਹੁਤ ਆਉਂਦੀ ਇੱਕ ਯਾਰ।
ਦੂਜੀ ਗੱਲ ਵੀ ਕਈ ਚੀਜ਼ਾਂ ਏਦਾਂ ਦੀਆਂ ਹੈਗੀਆਂ ਜਿਹੜੀਆਂ ਵਰਤੋਂ 'ਚ ਆਉਂਦੀਆਂ ਹੈ, ਆਪਾਂ ਉਹਨਾਂ ਤੋਂ ਬਿਨਾਂ ਸਾਰ ਰਹੇ ਸੀ, ਲੇਕਿਨ ਉਹ ਸਾਰੀਆਂ ਚੀਜ਼ਾਂ ਆਪਾਂ ਲਗਭਗ ਪੂਰੀਆਂ ਕਰ ਲਈਆਂ, ਲਾਈਟਾਂ ਹੋਰ ਸਮਾਨ, ਬਹੁਤ ਸਾਰਾ ਸਮਾਨ ਤਾਂ ਇੱਥੇ ਏਦਾਂ ਵੇਸਟਿੰਗ ਪਿਆ ਹੋਇਆ ਅਲਮਾਰੀ 'ਚ, ਜਿਹਨੂੰ ਆਪਾਂ ਵਰਤੋਂ 'ਚ ਨਹੀਂ ਲਿਆ ਰਹੇ।
ਕਰ ਲਈਆਂ ਅੱਜ ਪੂਰੀਆਂ।
ਦੇਖ ਲਓ ਤੁਸੀਂ, ਵੀਡੀਓ ਸਕਰੀਨ ਦੇ ਵਿੱਚ ਵੀ ਉਧਰ ਸ਼ੂਟ ਹੋ ਰਹੀ ਹੈ ਤੇ ਜਿਹੜੀ ਕਿ ਚੜ੍ਹ ਜਾਣੀ ਹੈ, ਤੇ ਨਾਲ ਨਾਲ ਮੈਂ ਤੁਹਾਨੂੰ ਕੈਮਰੇ ਦਾ ਆਫ ਸ਼ੂਟਿੰਗ ਜਿਹੜੀ ਹੁੰਦੀ ਹੈ ਉਹ ਵੀ ਦਿਖਾ ਰਹੀ ਹਾਂ। ਸੋ ਤੁਸੀਂ ਦੇਖ ਰਹੇ ਆ ਕਿ ਆਫ ਜਿਹੜੇ ਸੁਖਬੀਰ ਸਿੰਘ ਜੀ ਕਿੱਦਾਂ ਕਰਦੇ ਨੇ ਕੰਮ ਆਪਣਾ ਸਾਰਾ। ਆਹ ਦੇਖ ਲਓ ਜੀ, ਆਹ ਸਾਰਾ ਪ੍ਰਬੰਧ ਆ ਇਹਨਾਂ ਦਾ। ਇਹੀ ਨਹੀਂ, ਹਜੇ ਹੋਰ ਬਹੁਤ ਸਾਰੇ ਟੂਲਸ ਆ ਜਿਹੜੇ ਮੈਂ ਤੁਹਾਨੂੰ ਕੀ ਦੱਸਾਂ, ਜਿਹੜੇ ਪਏ ਆ, ਹਨਾ। ਤੇ ਅੱਜ ਦਾ ਕੋਈ ਆਪਣੇ ਕੋਲ ਗੈਸਟ ਆ ਜਾਂਦੇ ਆ ਕਈ ਵਾਰੀ ਕੋਈ ਨਾ ਕੋਈ, ਹਨਾ, ਤੇ ਉੱਥੇ ਬੈਠਦੇ ਆ। ਉਹ ਮੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਦੀ ਚੇਅਰ ਆ ਜਿਹੜੀ ਕਿ ਅਸੀਂ ਦੋਨੇ ਬੈਠ ਕੇ ਸ਼ੂਟ ਕਰਦੇ ਹੁੰਦੇ ਆ। ਤੇ ਆਹ ਸਾਡੀ ਰਿੰਗ ਲਾਈਟ ਇਹ ਵਾਲੀਆਂ ਵਾ, ਰਿੰਗ ਲਾਈਟਾਂ ਖਰਾਬ ਹੋ ਗਈਆਂ ਵਾ, ਉਹ ਅਗਲੇ ਮਹੀਨੇ ਲਿਆਉਂਗੇ ਹੁਣ। ਤੇ ਚਲੋ ਆਹ ਜੋ ਕੰਮ ਚੱਲ ਰਿਹਾ ਵਾ ਤੇ ਤੁਸੀਂ ਦੇਖ ਹੀ ਰਹੇ ਆ, ਸਭ ਕੰਮ ਚੱਲ ਰਿਹਾ ਜੀ ਬੜੇ ਜ਼ੋਰ ਸ਼ੋਰ ਤੇ। ਆਹ ਦੀਵਾਰ ਦਾ ਕੰਮ ਰਹਿ ਗਿਆ ਪੈਂਡਿੰਗ ਆ, ਉਹਨੂੰ ਦੀਵਾਰ ਦੇ ਕੰਮ ਨੂੰ ਅਸੀਂ ਸਾਨੂੰ ਮੰਡੇ ਨੂੰ ਟਾਈਮ ਦਿੱਤਾ ਹੈ ਨਾ। ਸੋ ਉਹ ਸਾਨੂੰ ਮੰਡੇ ਨੂੰ ਟਾਈਮ ਦਿੱਤਾ ਹੈ, ਮੰਡੇ ਨੂੰ ਆਊਂਗਾ ਜਿਹਨੇ ਵੀ ਆਉਣਾ ਹੈ ਬੰਦੇ ਨੇ। ਤੇ ਆਹ ਵਾ ਜੀ ਆਫ ਕੈਮਰਾ, ਦੇਖ ਲਓ, ਦੇਖ ਲਓ।
ਮਤਲਬ ਇੱਕ ਵੀਡੀਓ ਬਣਾਉਣ ਨੂੰ ਕਿੰਨਾ ਝਮੇਲਾ ਕਰਨਾ ਪੈਂਦਾ ਹੈ, ਉਹ ਏਦਾਂ ਸਮਝ ਲੱਗਦਾ ਹੈ ਨਾ।
ਕਿੰਨਾ ਝਮੇਲਾ ਕਰਨਾ ਪੈਂਦਾ ਹੈ।
ਹਾਲੇ ਤਾਂ ਇਹ ਕੁਝ ਵੀ ਨਹੀਂ ਸਮਾਨ ਆਪਣਾ ਜਿਹੜਾ ਇੱਥੇ ਪਿਆ ਹੈ, ਆਪਾਂ ਕਈ ਵਾਰ ਹੋਰ ਬਹੁਤ ਸਾਰੇ ਟੂਲ ਆ ਜਿਹੜੇ ਵਰਤਦੇ ਆ।
ਹਾਂਜੀ।
ਸੋ ਖੈਰ ਅੱਜ ਚਲੋ, ਇਹ ਤਾਂ ਤੁਸੀਂ ਅਚਾਨਕ ਮੈਨੂੰ ਸ਼ੂਟ ਕਰਨ ਲੱਗ ਗਏ।
ਲਓ ਜੀ, ਚਾਹ ਵੀ ਆ ਗਈ ਹੈ ਸਾਡੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਚਾਹ ਵੀ ਹੁਣ ਆਪਾਂ ਨੇ ਪੀ ਲੈਣੀ ਹੈ ਜੀ ਚਾਹ ਦਾ, ਕਿਉਂਕਿ ਟਾਈਮ ਅਸੀਂ ਗਏ ਹੋਏ ਸੀ ਕਿਤੇ ਨੂੰ, ਹਨਾ। ਸੋ ਇਸ ਕਰਕੇ ਚਾਹ ਦੇ ਕੱਪ ਵੀ ਆ ਚੁੱਕੇ ਨੇ। Thank you ਜੀ ਬੇਟਾ ਜੀ, ਸ਼ੁਕਰੀਆ। ਤੇ ਤੁਸੀਂ ਸਰਦਾਰ ਜੀ, ਚਾਹ ਦੇ ਕੱਪ ਵੀ ਦੋ ਹੀ ਆਏ ਨੇ, ਕਿਉਂਕਿ ਮੇਰਾ ਤੇ ਇਹਨਾਂ ਦਾ ਹੀ ਹੈ, ਹਨਾ। ਤੇ ਲਓ ਜੀ, ਹੁਣ ਅਸੀਂ ਪੀਂਦੇ ਆ ਚਾਹ। ਤੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ। ਤੇ ਸਾਡੇ ਜਿਹੜੇ ਆਹ ਸਮਾਨ ਜਿਹੜੀ ਸੈਟਿੰਗ ਜੀ ਅਸੀਂ ਕਰੀ ਆ, ਹਜੇ ਵੈਸੇ ਵੀਰੋ ਕਰ ਰਹੇ ਆ, ਮੈਂ ਤੁਹਾਨੂੰ ਹੌਲੀ ਹੌਲੀ ਨਾ ਪ੍ਰੋਪਰ ਸਾਰਾ ਕੁਝ ਦਿਖਾਉਂਗੀ ਵੀ ਅਸੀਂ ਕਿਹੜੀ ਚੀਜ਼ ਨੂੰ ਕਿੱਦਾਂ ਕਰਨਾ, ਕਿਹੜੀ ਚੀਜ਼ ਨੂੰ ਕਿੱਦਾਂ ਕਰਨਾ ਹੈ, ਹਨਾ। ਤੇ ਆਹ ਦੀਵਾਰ ਵੀ ਬਾਅਦ
ਇੱਧਰ ਵੀ ਦੱਸ ਦਿਓ ਵੀਡੀਓ ਕਿੱਦਾਂ ਲੱਗੀ ਸਾਰਿਆਂ ਨੂੰ, ਕਮੈਂਟ ਕਰਕੇ ਸਾਨੂੰ ਦੱਸ ਦਿਓ।
ਸੋ ਤੁਹਾਨੂੰ ਫਿਲਹਾਲ
ਠੀਕ ਹੈ, ਹੁਣ ਚਾਹ ਪੀ ਲਈਏ, ਥੋੜੀ ਜਿਹੀ ਰਹਿ ਗਈ ਸਾਡੀ। ਸਤਿ ਸ਼੍ਰੀ ਅਕਾਲ।
ਦੱਸਿਓ, ਹੁਣ ਮੈਂ ਚੱਲਦੀ ਹਾਂ ਜੀ।